ਜਗਜੀਤ ਸਿੰਘ ਡੱਲੇਵਾਲ ਦੇ ਨਾਲ ਜੁੜੀ ਹੋਈ ਸਾਹਮਣੇ ਆ ਰਹੀ ਆ। ਸਰਕਾਰ ਨੇ ਪੁੱਠੀ ਘੁਮਾ ਦਿੱਤੀ ਗੇਮ, ਕਿਸਾਨਾਂ ਦੀ ਵੱਧ ਸਕਦੀ ਆ ਮੁਸ਼ਕਿਲ, ਕਿਉਂਕਿ ਜਗਜੀਤ ਸਿੰਘ ਡੱਲੇਵਾਲ ਮਰਨ ਵਰਤ ਦੇ ਉੱਤੇ ਬੈਠੇ ਨੇ, ਇਹ ਗੱਲ ਕਿਸਾਨ ਕਹਿ ਰਹੇ ਨੇ। ਪਰ ਸਰਕਾਰ ਦੇ ਵੱਲੋਂ ਹਾਈ ਕੋਰਟ ਦੇ ਵਿੱਚ ਕੁਝ ਅਜਿਹੇ ਸਬੂਤ ਪੇਸ਼ ਕਰ ਦਿੱਤੇ, ਜਿਸ ਤੋਂ ਬਾਅਦ ਹਾਈ ਕੋਰਟ ਵੀ ਸੋਚਣ ਨੂੰ ਮਜਬੂਰ ਹੋ ਗਿਆ ਤੇ ਕਿਸਾਨ ਵੀ ਜਿਹੜੇ ਨੇ ਹੁਣ ਪ੍ਰਤੀਕਰਮ ਦਿੰਦੇ ਹੋਏ ਨਜ਼ਰ ਆ ਰਹੇ, ਕਿਉਂਕਿ ਇੱਕ ਪਾਸੇ ਤਾਂ ਕਿਸਾਨ ਆਗੂ ਕਹਿ ਰਹੇ ਨੇ ਕਿ ਜਗਜੀਤ ਸਿੰਘ ਡੱਲੇਵਾਲ ਮਰਨ ਵਰਤ ਤੇ ਬੈਠੇ ਨੇ, ਭੁੱਖ ਹੜਤਾਲ ਦੇ ਉੱਤੇ ਬੈਠੇ ਨੇ, ਪਰ ਦੂਜੇ ਪਾਸੇ ਕੱਲ ਹਸਪਤਾਲ ਦੇ ਵਿੱਚ ਕੁਝ ਸਾਬਕਾ ਅਧਿਕਾਰੀਆਂ ਦੇ ਸਾਹਮਣੇ, ਕਿਸਾਨ ਆਗੂਆਂ ਦੇ ਸਾਹਮਣੇ ਜਗਜੀਤ ਸਿੰਘ ਡੱਲੇਵਾਲ ਦੇ ਵੱਲੋਂ ਪਾਣੀ ਪੀਤਾ ਗਿਆ, ਜਿਸ ਤੋਂ ਬਾਅਦ ਪੰਜਾਬ ਸਰਕਾਰ ਦੇ ਵੱਲੋਂ ਹਾਈ ਕੋਰਟ ਦੇ ਵਿੱਚ ਸਬੂਤ ਪੇਸ਼ ਕਰ ਦਿੱਤੇ ਤੇ ਕਹਿ ਦਿੱਤਾ ਕਿ ਜਗਜੀਤ ਸਿੰਘ ਡੱਲੇਵਾਲ ਦੇ ਵੱਲੋਂ ਮਰਨ ਵਰਤ ਖਤਮ ਕਰ ਦਿੱਤਾ ਗਿਆ। ਤਾਂ ਸ਼ਸ਼ੋਪੰਜ ਬਣ ਚੁੱਕਿਆ ਜਗਜੀਤ ਸਿੰਘ ਡੱਲੇਵਾਲ ਦਾ ਮਰਨ ਵਰਤ, ਜਿਸ ਤੋਂ ਬਾਅਦ ਕਿਸਾਨ ਆਗੂਆਂ ਦੇ ਵੱਲੋਂ ਹੁਣ ਵੱਡੇ ਜਿਹੜੇ ਸਵਾਲ ਖੜੇ ਕੀਤੇ ਗਏ ਨੇ। ਕਿਸਾਨ ਆਗੂ ਕੀ ਕਹਿ ਰਹੇ ਨੇ, ਅਫਵਾਹ ਕਿਸ ਨੂੰ ਕਹਿ ਰਹੇ ਨੇ, ਸਬੂਤ ਕੀ ਪੇਸ਼ ਕੀਤੇ ਨੇ, ਪੂਰੀ ਗੱਲਬਾਤ ਤੁਹਾਨੂੰ ਕਿਸਾਨ।
ਅਸੀਂ ਕਿਸਾਨਾਂ ਦੇ ਪੁੱਤ ਹਾਂ, ਅਸੀਂ ਮੋਰਚੇ ਦੇ ਨਾਲ 100% ਹਾਂ। ਸਾਡੀ 19 ਮਾਰਚ ਨੂੰ ਜਦੋਂ ਕੇਂਦਰ ਦੇ ਨਾਲ ਗੱਲ ਹੁੰਦੀ ਹੈ, ਉਦੋਂ ਬਾਅਦ ਅਸੀਂ ਦੋ ਮੰਤਰੀਆਂ ਨੂੰ ਸੱਦਦੇ ਹਾਂ ਕਿ ਸਾਡੇ ਨਾਲ ਸਾਨੂੰ ਇਹ ਰਿਪੋਰਟਾਂ ਨੇ ਕਿ ਮੋਰਚੇ ਦੇ ਵਿੱਚ ਫੋਰਸ ਵਧਾਉਣੀ ਸ਼ੁਰੂ ਕਰਤੀ ਹੈ। ਗੁਰਮੀਤ ਖੁੱਡੀਆਂ ਖੇਤੀ ਮੰਤਰੀ ਨੇ, ਕਟਾਰੂ ਚੱਕ ਦੋਨੇ ਮੰਤਰੀ, ਇੱਥੋਂ ਤੱਕ ਕਿਹਾ ਕਿ ਜਿਹੜੇ ਆਟੇ ਦੇ ਵਿੱਚ ਨੂਣ ਨਹੀਂ ਹੁੰਦਾ, ਵੀ ਆਟੇ ਦੇ ਨੂਣ ਬਰਾਬਰ ਵੀ ਅਸੀਂ ਕੋਈ 1% ਵੀ ਮੋਰਚੇ ਦੇ ਖਿਲਾਫ ਸੋਚਦੇ ਹੋਈਏ, ਜਿਹੜੀ ਸਾਡੀ ਫੋਰਸ ਲਾਈ ਹੈ ਖਨੌਰੀ ਸ਼ੰਭੂ, ਉਹ ਅਸੀਂ ਨਸ਼ੇ ਨੂੰ ਰੋਕਣ ਵਾਸਤੇ ਲਾਈ ਹੈ। ਇਹ ਸਵਾਲ ਵੀ ਕੀਤਾ ਅਸੀਂ, ਆਖਿਆ ਪੂਰੇ ਪੰਜਾਬ ਦੇ ਜਿੰਨੇ ਵੀ ਸੜਕਾਂ ਕ੍ਰਾਸ ਕਰਦੀਆਂ ਦੂਜੀਆਂ ਸਟੇਟਾਂ ਨੂੰ, ਸਾਰੀਆਂ ਸੀਲ ਨੇ ਕਿ ਜਾਂ ਇਕੱਲੀ ਸ਼ੰਭੂ ਖਨੌਰੀ ਸੀਲ ਹੈ? ਕੀ ਇੱਥੋਂ ਨਸ਼ਾ ਆ ਰਿਹਾ ਹੈ? ਅਸੀਂ ਆਖਿਆ ਵੀ ਸਾਡੇ ਕੋਲ ਰਿਪੋਰਟਾਂ ਨੇ, ਤੁਸੀਂ ਹਮਲਾ ਕਰ ਰਹੇ ਹੋ। ਫਿਰ ਖੜੇ ਹੋ ਕੇ ਕਿਹਾ ਵੀ ਨਹੀਂ, ਐਡਾ ਭਰੋਸਾ ਦੇਣਾ ਹੋਵੇ ਮੰਤਰੀਆਂ ਨੇ। ਤਾਂ ਉਦੋਂ ਬਾਅਦ ਆਏ, ਜਦੋਂ ਅਸੀਂ ਕ੍ਰੋਸਿੰਗ ਕਰ ਗਏ ਚੰਡੀਗੜ੍ਹ, ਤਾਂ ਜਦੋਂ ਪੰਜਾਬ ਦੀ ਆਏ ਹੱਦ ਦੇ ਵਿੱਚ ਸਾਰੇ ਆਗੂਆਂ ਨੂੰ ਸਾਨੂੰ ਇਹ ਜ਼ਬਰਦਸਤੀ ਘੇਰਾ ਪਾ ਕੇ, ਗੱਡੀਆਂ ਲਾ ਕੇ, ਕਿਤੇ ਪੰਜ ਚਾਰ ਕਰਕੇ ਉਹ ਸਾਰਾ ਕੁਝ ਸਾਡੇ ਗ੍ਰਿਫਤਾਰ ਕੀਤੇ ਗਏ ਵੱਡੇ ਪੱਧਰ ਤੇ। ਤਾਂ ਉਹ ਸਾਰੀ ਮੈਨੂੰ ਇਹ ਲੱਗਦਾ ਜਿਹੜੀ ਵਿਉਂਤਬੰਦੀ ਦੇ ਨਾਲ ਐਕਸ਼ਨ ਕੀਤਾ, ਐਕਸ਼ਨ ਕਰਕੇ ਵੀ ਮੰਨਣਾ ਨਾ, ਵੱਡੀ ਗਲਤੀ ਹੈ ਮੰਨਣਾ ਵੀ ਨਾ। ਕੀ ਝਿਜਕ ਹੈ? ਦੇਖੋ, ਅਸੀਂ ਜੇਲ੍ਹ 'ਚ ਜਾ ਕੇ ਆਏ, ਅਸੀਂ ਉੱਪਰ ਕਹਿ ਰਹੇ ਹਾਂ ਕਿ ਪਟਿਆਲਾ ਜੇਲ੍ਹ 'ਚੋਂ ਆਏ ਹਾਂ।
ਸਾਰੇ ਕਿਸਾਨ ਸਾਡੇ ਆਗੂ ਜੇਲ੍ਹ ਚੋਂ ਆਏ ਆ। ਸਾਡਾ ਕਰੋੜਾਂ ਦਾ ਇਹਨਾਂ ਨੇ ਨੁਕਸਾਨ ਕੀਤਾ। ਸਾਡੇ ਗੁਰੂ ਘਰਾਂ ਦੇ ਜਿਹੜੇ ਲੰਗਰ ਲੱਗੇ ਸੀਗੇ ਸ਼੍ਰੋਮਣੀ ਕਮੇਟੀ ਦੇ, ਉਹ ਢਾਏ। ਜਿਹੜੇ ਪਿੰਡਾਂ ਨੇ ਸਾਡੇ ਬਲਾਕ ਲੈਵਲ ਦੇ ਲੰਗਰ ਚਲਾਏ, ਉਹ ਢਾਏ। ਜਿਹੜੇ 10-10 ਰੁਪਈਏ ਇਕੱਠੇ ਕਰਕੇ ਪਿੰਡ ਵਾਲਿਆਂ ਨੇ ਆਪਦੀ ਟਰਾਲੀ ਦੇ ਵਿੱਚ ਗੈਸ ਸਿਲੰਡਰ, ਜਿਹੜੇ ਆਪਣੇ ਫਰਿੱਜਾਂ, ਕੂਲਰ, ਸਾਰਾ ਕੁਛ ਇਹਨਾਂ ਨੇ ਪੁਲਿਸ ਨੂੰ ਚੁਕਾਇਆ, ਜਿਹਦੇ ਵਿੱਚੋਂ ਸਾਫ਼ ਹੋ ਰਿਹਾ ਪੁਲਿਸ ਨੇ ਕਮੇਟੀਆਂ ਬਣਾਈਆਂ ਵੀ ਅਸੀਂ ਕੁਛ ਨਹੀਂ ਚੱਕਿਆ, ਕਿਸਾਨਾਂ ਨੇ ਸਮਾਨ ਆਪਦਾ ਵਾਪਸ ਲੈ ਲਿਆ। ਖਨੌਰੀ ਦੀ ਤਾਜ਼ਾ ਰਿਪੋਰਟ ਆ ਰਹੀ ਹੈ। ਪੱਖੋਂ ਤੇ ਸਾਡੀ ਇਕਾਈ ਹੈ ਬੀਕੇਯੂ ਸਿੱਧੂਪੁਰ ਦੀ, ਉਹਨਾਂ ਦੀ ਟਰਾਲੀ ਗਬਨ ਹੋਈ, ਉਹਨਾਂ ਨੇ ਦਰਖਾਸਤ ਦਿੱਤੀ। ਪੁਲਿਸ ਵਾਲੇ ਅਧਿਕਾਰੀ ਨੇ ਆਪਦਾ ਦੋਸਤ ਖੜਾ ਕਰਕੇ ਮਾਨਸਾ ਦੇ ਵਿੱਚੋਂ ਕਿ ਟਰਾਲੀ ਤੂੰ ਮੈਨੂੰ ਆਧਾਰ ਕਾਰਡ ਦੇ, ਮੈਨੂੰ ਚਾਹੀਦਾ। ਉਹ ਆਧਾਰ ਕਾਰਡ ਦਿਖਾ ਕੇ, ਗਲਤ ਨਾਂ ਲਿਖਾ ਕੇ ਉਸ ਆਧਾਰ ਕਾਰਡ ਤੇ ਟਰਾਲੀ ਚੋਰੀ ਕਰਕੇ ਲੈ ਕੇ ਗਿਆ। ਤਾਂ ਸਾਡੇ ਕਿਸਾਨ ਜਦੋਂ ਗਏ, ਪੜਤਾਲ ਕੀਤੀ, ਤਾਂ ਉਹ ਜਾ ਕੇ ਟਰਾਲੀ ਕਿਸੇ ਪਿੰਡ ਦੇ ਵਿੱਚੋਂ ਲੱਭ ਲਈ। ਤਾਂ ਮਗਰੋਂ ਜਦੋਂ ਇਹਨਾਂ ਨੇ ਸਖਤੀ ਵਰਤੀ ਹੈ ਤਾਂ ਉਹ SHO ਜਾਂ ਜਿਹੜਾ ਪੁਲਿਸ ਮੁਲਾਜ਼ਮ ਸੀ, ਮੈਨੂੰ ਨਹੀਂ ਪਤਾ ਕੀ ਰੈਂਕ ਦਾ, ਪਰ ਉਹ ਮੰਨਿਆ, ਸਿਪਾਹੀ ਮੰਨਿਆ ਕਿ ਟਰਾਲੀ ਮੈਂ ਚੋਰੀ ਕੀਤੀ ਹੈ, ਪਰ ਸਰਕਾਰ ਨੇ ਹਜੇ ਤੱਕ ਉਹ 'ਤੇ ਕਾਰਵਾਈ ਨਹੀਂ ਕੀਤੀ।
ਸਿਪਾਹੀ ਹੈ ਜੀ।
ਇਹ ਸਾਡੀਆਂ ਮੰਗ ਨੇ ਕਿ ਜਿਹਨੇ ਸਮਾਨ ਚੋਰੀ ਕੀਤਾ, ਜਿਹਨੇ ਮੋਰਚਿਆਂ ਦੇ ਵਿੱਚ ਹਮਲੇ ਕੀਤੇ, ਉਹਨਾਂ ਤੇ ਸਾਰਿਆਂ ਤੇ ਕਾਰਵਾਈ ਹੋਣੀ ਚਾਹੀਦੀ ਹੈ। ਤਾਂ ਉਹ ਵੀ ਇੱਕ ਸ਼ਾਮਲ ਹੈ ਵਿੱਚ ਜਿਹੜਾ ਸਾਡੀ ਜਿਹੜੇ ਇਹ ਕਹਿ ਰਹੇ ਆ, ਇੱਕ ਸਾਫ਼ ਆ ਗਈ ਗੱਲ, ਜਿਹੜੇ ਕਹਿੰਦੇ ਵੀ ਕਿਸਾਨਾਂ ਨੇ ਆਪਦਾ ਸਮਾਨ ਵਾਪਸ ਲੈ ਲਿਆ, ਤੇ ਉਹ ਸਾਫ਼ ਇੱਕ ਤਸਵੀਰ ਆ ਗਈ ਕਿ ਸ਼ੰਭੂ ਤੋਂ ਵੀ ਟਰੈਕਟਰ ਚੋਰੀ ਹੋਈਆਂ, ਖਨੌਰੀ ਤੋਂ ਵੀ ਹੋਈਆਂ, ਅਨੇਕਾਂ ਸਮਾਨ ਆ ਜਿਹੜਾ ਉਹ ਹੋਇਆ। ਪਰ ਤੁਹਾਡੇ ਮਾਧਿਅਮ ਰਾਹੀਂ ਅਸੀਂ ਕਿਸਾਨਾਂ ਦੇ ਸਾਥ ਦੇ ਨਾਲ ਵਾਅਦਾ ਕਰਦੇ ਹਾਂ, ਇੱਕ ਵੀ ਚੀਜ਼ ਇਹਨਾਂ ਨੂੰ ਡੱਬੀ ਦੇ ਵੀ ਨਹੀਂ ਛੱਡਣ ਦੇਵਾਂਗੇ। ਭਾਵੇਂ ਸਾਨੂੰ ਕੁਰਬਾਨੀ ਕਿੰਨੀ ਵੀ ਦੇਣੀ ਪਵੇ, ਇੱਕ ਇੱਕ ਪੈਸਾ ਇਹਨਾਂ ਤੋਂ ਵਸੂਲਾਂਗੇ। ਇਹ ਸਾਨੂੰ ਵਿਸ਼ਵਾਸ ਹੈ ਪੰਜਾਬ ਦੇ ਲੋਕਾਂ ਤੇ, ਭਾਰਤ ਦੇ ਲੋਕਾਂ ਤੇ। ਜਿੰਨਾ ਸਾਡਾ ਫਰਿੱਜ ਚੋਰੀ ਕਰ ਲਈ, ਟਰੈਕਟਰ ਚੋਰੀ ਕਰ ਲਈ, ਟਰਾਲੀ ਚੋਰੀ ਕਰ ਲਈ।
ਜੋ ਸਥਿਤੀ ਆ ਡੱਲੇਵਾਲ ਸਾਹਿਬ ਜੀ ਦੀ ਸਿਹਤ ਦੀ, ਬਹੁਤ ਨਾਜ਼ੁਕ, ਕਿਉਂਕਿ ਡਾਕਟਰਾਂ ਦੀ ਮੈਡੀਕਲ ਸਾਇੰਸ ਤੋਂ ਪਰੇ ਹੋ ਗਿਆ ਏ ਕਿ 5 ਦਿਨ ਤੋਂ ਬਾਅਦ ਬੰਦਾ ਪਾਣੀ ਨਹੀਂ ਛੱਡ ਸਕਦਾ। ਲੇਕਿਨ ਉਸ ਪਰਮਾਤਮਾ ਦੀ ਕਿਰਪਾ ਨਾਲ ਡੱਲੇਵਾਲ ਸਾਹਿਬ ਅੱਜ ਤੱਕ ਜਿਹੜੇ ਆ ਉਹ ਚੰਗੀ ਹਾਲਤ ਵਿੱਚ ਨੇ। ਅੱਜ ਉਹਨਾਂ ਦਾ ਜਿਹੜਾ ਪਾਣੀ ਆ ਔਰ ਮੈਡੀਕਲ ਏਡ ਜਿਹੜੀ ਆ ਉਹ ਸ਼ੁਰੂ ਕਰ ਦੇਣੀ ਆ। ਪਾਣੀ ਉਹਨਾਂ ਦਾ ਸ਼ੁਰੂ ਕਰ ਦਿੱਤਾ, ਮੈਡੀਕਲ ਏਡ ਜਿਹੜੀ ਆ ਥੋੜ੍ਹੀ ਦੇਰ ਸ਼ੁਰੂ ਕਰ ਦੇਣੀ ਆ ਆਪਾਂ। ਪਰਮਾਤਮਾ ਅੱਗੇ ਅਰਦਾਸ ਕਰਦੇ ਉਹਨਾਂ ਨੂੰ ਚੜ੍ਹਦੀ ਕਲਾ ਰੱਖੇ। ਬਾਕੀ ਜੋ ਸਰਕਾਰ ਨੇ ਕੀਤਾ ਇਹ ਵੀ ਇਤਿਹਾਸ ਦੇ ਵਿੱਚ ਲਿਖਿਆ ਜਾਣਾ ਵਾ, ਔਰ ਜਿਹੜੀ ਸਾਡੀ ਕੁਰਬਾਨੀ ਆ ਸਾਡੇ ਆਗੂਆਂ ਦੀ, ਸਾਡੇ ਵਰਕਰਾਂ ਦੀ, ਉਹ ਵੀ ਇਤਿਹਾਸ ਲਿਖੀ ਜਾਣੀ ਆ। ਲੋਕ ਇਹਦਾ ਜਵਾਬ ਜਿਹੜਾ ਵਾ ਉਹ ਇਹ ਸਰਕਾਰ ਨੂੰ 2027 'ਚ ਪੱਕਾ ਦੇਣਗੇ। ਜੇ ਪਹਿਲੇ ਨੂੰ ਸਬਕ ਸਿਖਾਤਾ ਤੇ ਇਹਨੂੰ ਵੀ ਸਿਖਾਉਣਗੇ। ਸੋ ਅੰਦੋਲਨ ਸਾਡਾ ਜਾਰੀ ਆ। 12 ਮੰਗਾਂ ਦੇ ਉੱਤੇ ਮੈਂ ਤੁਹਾਨੂੰ ਕਹਿਣਾ ਚਾਹੁੰਦਾ, 13ਵੀਂ ਮੰਗ ਸ਼ੁਭ ਕਰਨ ਦੀ, ਉਹ ਅੰਦੋਲਨ ਜਾਰੀ ਰਹੂਗਾ। ਸੈਂਟਰ
ਹੋਰ ਮੈਡੀਕਲ ਟ੍ਰੀਟਮੈਂਟ ਦੇ ਵਾਸਤੇ ਹੋਰ ਸ਼ਿਫਟ ਕਰ ਸਕਦੇ ਨੇਗੇ?
ਜਾਂ ਪਿੰਡ ਲੈ ਕੇ ਜਾਏ
ਇਹ ਅਸੀਂ ਡਾਕਟਰ ਦੀ ਰਾਏ ਲਵਾਂਗੇ।
ਜੀ।
ਜੇ ਉਹਨਾਂ ਨੇ ਕਿਹਾ ਵੀ ਅਸੀਂ ਇਹਦੀ ਟ੍ਰੀਟਮੈਂਟ ਕਰ ਸਕਦੇ ਹਾਂ, ਸਾਡੇ ਧਿਆਨ 'ਚ ਸਾਰਾ ਕੁਝ ਕਰ ਸਕਦੇ ਹਾਂ, ਫਿਰ ਤਾਂ ਇੱਥੇ ਰੱਖਾਂਗੇ। ਜੇ ਉਹਨਾਂ ਨੇ ਕਿਹਾ ਵੀ ਸਾਥੋਂ ਬਾਹਰ ਦੀ ਗੱਲ ਹੈ, ਫਿਰ ਅਸੀਂ ਉਹ 'ਤੇ ਵਿਚਾਰ ਕੇ ਫਿਰ ਸਾਨੂੰ ਕਿਸੇ ਵੀ ਹੋਰ ਹਸਪੀਟਲ ਦੇ ਵਿੱਚ ਜਾਂ ਜਿੱਥੇ ਵੀ ਜਗ੍ਹਾ ਦੇ ਵਿੱਚ ਲਿਜਾਣਾ ਪਿਆ, ਫਿਰ ਅਸੀਂ ਉੱਤੇ ਵਿਚਾਰ ਕਰਾਂਗੇ।
ਹਾਈ ਕੋਰਟ ਦੇ ਵਿੱਚ ਲਗਾਤਾਰ ਪੁਲਿਸ ਦੇ ਦੁਆਰਾ ਵੀ ਆਪਣਾ ਪੱਖ ਰੱਖਿਆ ਗਿਆ ਹੈਗਾ ਕਿ ਅਸੀਂ ਗ੍ਰਿਫਤਾਰ ਨਹੀਂ ਕੀਤਾ ਹੋਇਆ, ਉਸ ਦੇ ਬਾਰੇ ਕੀ ਕਹਿਣਾ ਹੈਗਾ?
ਵੇਖੋ, ਮੈਂ ਕਹਿੰਦਾ ਵੀ ਜਿੰਨਾ ਝੂਠ ਇਹ ਸਰਕਾਰ ਨੇ ਇਹ ਦਿੱਤਾ ਵੀ ਅਸੀਂ ਤੁਹਾਨੂੰ ਗ੍ਰਿਫਤਾਰੀ ਨਹੀਂ ਕੀਤਾ, ਉਹ ਤਾਂ ਆਪਦੀ ਮਰਜ਼ੀ ਦੇ ਨਾਲ ਹਸਪੀਟਲ ਗਏ ਨੇ।
ਹੁਣ ਸਿਚੁਏਸ਼ਨ ਕਿਵੇਂ
ਤਾਂ ਤੁਸੀਂ ਇੱਥੇ ਜਾ ਕੇ ਹੁਣ ਵੀ ਵੇਖ ਲਓ, ਦੋ ਜਣੇ ਪੱਤਰਕਾਰ ਜਾਓ, ਜੇ ਤੁਹਾਨੂੰ ਅੰਦਰ ਰੋਕ ਟੋਕ ਨਹੀਂ ਫਿਰ ਤਾਂ ਗੱਲ ਲੱਗ ਜਾਏਗੀ, ਤਾਂ ਤੁਹਾਡੇ ਮੋਬਾਈਲ ਲੈਣ ਨਹੀਂ ਜਾਣ ਦੇਣੇ। ਐਡਾ ਵੱਡਾ ਝੂਠ ਵੀ ਡੱਲੇਵਾਲ ਸਾਹਿਬ ਆਪਦੀ ਮਰਜ਼ੀ ਦੇ ਨਾਲ ਹਸਪੀਟਲ ਗਏ ਨੇ, ਉਹ ਤਾਂ ਵਧੀਆ ਕੁਝ ਲੈ ਰਹੇ ਨੇ, ਤਾਂ ਉਹ ਸਾਰਾ ਕੁਝ ਤੁਹਾਡੇ ਸਾਹਮਣੇ ਆ।
ਕੀ ਹੁਣ ਤੁਹਾਨੂੰ ਜਾਣ ਦੇ ਰਹੇ ਨੇ ਜੀ?
ਹਾਂ, ਅਸੀਂ ਵੀ ਲੜ ਕੇ ਗਏ ਹਾਂ, ਸਾਨੂੰ ਤਾਂ ਕੀ ਰੋਕਣਗੇ, ਜਦੋਂ ਅਸੀਂ ਜੇਲ੍ਹ 'ਚ ਆਏ ਫਿਰ ਲੈ ਜਾਣਗੇ। ਅਸੀਂ ਨਹੀਂ ਇਹਨਾਂ ਤੋਂ ਕੁਝ ਡਰਦੇ, ਭਾਵੇਂ ਸਾਰੀ ਫੋਰਸ ਹੋਰ ਲਾ ਦੇਣ। ਇਸ ਗੱਲ 'ਤੇ ਸਾਨੂੰ
ਕੋਈ ਗੱਲਬਾਤ ਉਹਨਾਂ ਦੇ ਦੁਆਰਾ ਸੁਨੇਹਾ ਭੇਜਿਆ ਗਿਆ ਹੋਵੇ ਕਿ ਅੱਗੇ ਦੀ ਕੀ ਰਣਨੀਤੀ ਹੋਊ, ਕੋਈ ਗੱਲਬਾਤ?
ਨਹੀਂ ਹਜੇ ਜਿਹੜੀ ਮੈਂ ਕਹਿੰਦਾ ਵੀ ਤੁਸੀਂ ਟ੍ਰੀਟਮੈਂਟ ਦਾ ਸਵਾਲ ਕੀਤਾ, ਉਹ ਡਾਕਟਰਾਂ ਦੇ ਲੈਵਲ ਦੀ ਗੱਲ ਹੈ। ਅਸੀਂ ਡਾਕਟਰ ਦੇ ਨਾਲ ਰਾਏ ਕਰਦੇ ਹਾਂ ਵੀ ਇੱਥੇ ਚੰਗਾ ਹੈ, ਹਜੇ ਸਾਨੂੰ ਇਹ ਨਹੀਂ ਪਤਾ ਵੀ ਡਾਕਟਰ ਚੰਗੇ ਨੇ, ਸਾਰੀਆਂ ਉਹਨਾਂ ਟ੍ਰੀਟਮੈਂਟਾਂ ਦੀ ਲੋੜ ਹੈਗੀ ਡੱਲੇਵਾਲ ਸਾਹਿਬ ਨੂੰ, ਜਿਵੇਂ ਉਹਨਾਂ ਦੀ।
ਕਿਸਾਨ ਆਗੂ ਅਭਿਮਨਿਊ ਕੋਹਾੜ ਤੇ ਕਾਕਾ ਕੋਟਲਾ ਤੇ ਹੋਰ ਕਿਸਾਨਾਂ ਦੇ ਵੱਲੋਂ ਸਾਰੀ ਜਾਣਕਾਰੀ ਸਾਂਝੀ ਕੀਤੀ ਗਈ ਆ। ਕਿਹਾ ਗਿਆ ਜਗਜੀਤ ਸਿੰਘ ਡੱਲੇਵਾਲ ਦਾ ਮਰਨ ਵਰਤ ਜਾਰੀ ਆ। ਇਹ ਅਫਵਾਹ ਆ ਕਿ ਜਗਜੀਤ ਸਿੰਘ ਡੱਲੇਵਾਲ ਨੇ ਮਰਨ ਵਰਤ ਖਤਮ ਕਰ ਦਿੱਤਾ, ਇਸ ਦੇ ਵਿੱਚ ਕੋਈ ਸੱਚਾਈ ਨਹੀਂ ਹੈ। ਪਰ ਦੂਜੇ ਪਾਸੇ ਜੋ ਤਸਵੀਰਾਂ ਤੁਸੀਂ ਦੇਖੀਆਂ ਹੋਣਗੀਆਂ, ਜਗਜੀਤ ਸਿੰਘ ਡੱਲੇਵਾਲ ਖੁਦ ਪਾਣੀ ਪੀਂਦੇ ਨਜ਼ਰ ਆ ਰਹੇ ਨੇ, ਤਾਂ ਉਸ ਨੂੰ ਕੀ ਸਮਝਿਆ ਜਾਵੇ? ਤਾਂ ਪੰਜਾਬ ਸਰਕਾਰ ਦੇ ਵੱਲੋਂ ਇਹ ਜਿਹੜਾ ਸਬੂਤ ਪੇਸ਼ ਕਰ ਦਿੱਤਾ ਹਾਈ ਕੋਰਟ ਦੇ ਵਿੱਚ, ਹੁਣ ਹਾਈ ਕੋਰਟ ਕਿਹੋ ਜਿਹਾ ਫੈਸਲਾ ਲੈਂਦੀ ਆ, ਕੀ ਕਿਸਾਨਾਂ ਦੇ ਹੱਕ ਦੇ ਵਿੱਚ ਫੈਸਲਾ ਆਉਂਦਾ, ਕੀ ਸਰਕਾਰ ਦੇ ਹੱਕ ਦੇ ਵਿੱਚ, ਸਰਕਾਰ ਦੇ ਪੱਖ ਦੇ ਵਿੱਚ ਫੈਸਲਾ ਆਉਂਦਾ, ਇਸ ਦੇ ਉੱਤੇ ਸਭ ਦੀਆਂ ਨਜ਼ਰਾਂ ਜ਼ਰੂਰ ਰਹਿਣਗੀਆਂ।